ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅੱਜ ਅੰਮ੍ਰਿਤਸਰ ਪਹੁੰਚੇ ਅਤੇ ਸਾਬਕਾ ਕਾਂਗਰਸੀ ਮੰਤਰੀਆਂ, ਵਿਧਾਇਕਾਂ, ਮੌਜੂਦਾ ਕੌਂਸਲਰਾਂ ਤੇ ਵਰਕਰਾਂ ਨਾਲ ਖਾਸ ਮੀਟਿੰਗ ਕੀਤੀ। ਇਹ ਮੀਟਿੰਗ ਹਾਲ ਹੀ ਵਿੱਚ ਆਏ ਹੜ੍ਹਾਂ ਕਾਰਨ ਪ੍ਰਭਾਵਿਤ ਹੋਏ ਲੋਕਾਂ ਲਈ ਰਾਹਤ ਕਾਰਜਾਂ ਨੂੰ ਲੈ ਕੇ ਬੁਲਾਈ ਗਈ ਸੀ। ਰਾਜਾ ਵੜਿੰਗ ਨੇ ਕਿਹਾ ਕਿ ਉੱਨੀ ਸੌ ਅਠਾਸੀ ਤੋਂ ਬਾਅਦ ਪਹਿਲੀ ਵਾਰ ਪੰਜਾਬ ਵਿੱਚ ਇਸ ਤਰ੍ਹਾਂ ਦੀ ਤਬਾਹੀ ਦੇਖਣ ਨੂੰ ਮਿਲੀ ਹੈ ਅਤੇ ਕਾਂਗਰਸ ਵਰਕਰ ਆਪਣੀਆਂ ਜੇਬਾਂ ਅਤੇ ਤਨਖਾਹਾਂ ਵਿੱਚੋਂ ਹੜ੍ਹ ਪੀੜਤਾਂ ਦੀ ਮਦਦ ਲਈ ਯੋਗਦਾਨ ਪਾਉਣਗੇ।
ਸਾਹਿਬਾਨ ਤੇ ਸਾਡੇ ਜਿਹੜੇ ਕਾਂਗਰਸ ਦੇ ਮੋਢੀ ਆਗੂ ਸਾਹਿਬਾਨ ਨੇ, ਸਾਰੇ ਸੀਨੀਅਰ ਲੀਡਰ ਸਾਹਿਬਾਨ ਦੇ ਨਾਲ ਅੱਜ ਇਹ ਸਾਡੀ ਮੀਟਿੰਗ ਹੋਈ। ਇਹ ਹੜ੍ਹਾਂ ਦੇ ਮੁਤੱਲਕ ਜੋ ਹਾਲਾਤ ਪੰਜਾਬ ਦੇ ਵਿੱਚ ਪੈਦਾ ਹੋ ਗਏ ਹੈ, ਉਹਨਾਂ ਦੇ ਮੁਤੱਲਕ ਅੱਜ ਦੀ ਇਹ ਮੀਟਿੰਗ ਹੋਈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਪੂਰਾ ਪੰਜਾਬ ਦੇ ਜੋ ਹਾਲਾਤ ਹਨ, ਉਹ ਰੋਜ਼ਾਨਾ ਤੁਸੀਂ ਦੇਖਦੇ ਹੋ ਨੇ ਕਿਸ ਪ੍ਰਕਾਰ ਦੇ ਹਾਲਾਤ ਅੱਜ ਪੰਜਾਬ ਦੇ ਹੋ ਗਏ ਹੈ। ਉੱਨੀ ਸੌ ਅਠਾਸੀ ਤੋਂ ਬਾਅਦ ਕਹਿੰਦੇ ਹੈ ਕਿ ਇਹ ਪਹਿਲੀ ਵਾਰੀ ਇਸ ਤਰ੍ਹਾਂ ਦਾ ਜਿਹੜਾ ਪਾਣੀ ਆਇਆ। ਮੈਂ ਅੱਜ ਉਹਦੇ ਤੇ ਗੱਲ ਨਹੀਂ ਕਰਾਂਗਾ ਕਿ ਇਹਦੇ ਵਿੱਚ ਸਰਕਾਰ ਦਾ ਕੀ ਇਹ ਮੈਨ ਮੇਡ ਕੀ ਕਾਰਨ ਰਹੇ ਕਿ ਇੰਨੀ ਤਬਾਹੀ ਹੋਈ। ਸ਼ਾਇਦ ਜੇ ਉਹ ਕਾਰਨ ਨਾ ਹੁੰਦੇ ਤਾਂ ਇੰਨੀ ਤਬਾਹੀ ਨਾ ਹੁੰਦੀ, ਇਹਦੂ ਚੌਥੇ ਹਿੱਸੇ ਦਾ ਨੁਕਸਾਨ ਹੁੰਦਾ। ਮੈਂ ਇਹ ਤਾਂ ਨਹੀਂ ਕਹਾਂਗਾ ਕਿ ਇਹ ਜਾਣਬੁੱਝ ਕੇ ਕਿਸੇ ਨੇ ਕਰਵਾਇਆ ਹੈ, ਲੇਕਿਨ ਹਾਂ, ਅਸੀਂ ਕਸੂਰਵਾਰ ਜ਼ਰੂਰ ਹਾਂ। ਪਰ ਇਹਦੇ ਬਾਰੇ ਜਿਹੜੀ ਚਰਚਾ ਹੈ, ਉਹ ਹੜ੍ਹਾਂ ਤੋਂ ਬਾਅਦ ਗੱਲ ਕਰਾਂਗੇ, ਕਿਉਂਕਿ ਅੱਜ ਪੰਜਾਬ ਦੇ ਨਾਲ ਸਾਨੂੰ ਸਾਰਿਆਂ ਨੂੰ ਖੜਨ ਦੀ ਲੋੜ ਹੈ, ਚਾਹੇ ਉਹ ਕਿਸੇ ਪਾਰਟੀ ਦਾ ਬਾਸ਼ਿੰਦਾ ਹੈ, ਚਾਹੇ ਉਹ ਕਿਸੇ ਧਰਮ ਨਾਲ ਸੰਬੰਧਿਤ ਹੈ। ਅੱਜ ਨੁਕਤਾਚੀਨੀ ਦਾ ਸਮਾਂ ਨਹੀਂ, ਸਮਾਂ ਆਉਣ ਤੇ ਉਹ ਕਰਾਂਗੇ, ਜ਼ਰੂਰ ਕਰਾਂਗੇ, ਨਲਾਇਕੀਆਂ ਦੱਸਾਂਗੇ, ਲੇਕਿਨ ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਤਕੜੇ ਹੋ ਕੇ ਪੰਜਾਬ ਦੇ ਲੋਕਾਂ ਦੇ ਨਾਲ ਖੜੀਏ, ਜੋ ਨੁਕਸਾਨ ਹੋਇਆ ਉਹਦੀ ਭਰਪਾਈ ਦੇ ਵਾਸਤੇ ਤਿਲ ਫੁੱਲ ਭੇਟਾ ਸੇਵਾ ਕਰੀਏ।
ਕਿੰਨਾ ਯੋਗਦਾਨ ਸਰ ਅੱਜ?
ਮੈਨੂੰ ਗੱਲ ਕਰ ਲੈਣ ਦੇ ਯਾਰ। ਸੋ ਇਸ ਤਰ੍ਹਾਂ ਅੱਜ ਅਸੀਂ ਮੀਟਿੰਗ ਕੀਤੀ ਗਈ। ਇਸੇ ਤਰ੍ਹਾਂ ਅਸੀਂ ਪਹਿਲਾਂ ਲੋਕ ਸਭਾ ਫਿਰੋਜ਼ਪੁਰ ਦੀ ਕੀਤੀ, ਜਿੱਥੇ ਕਾਫੀ ਵੱਡਾ ਯੋਗਦਾਨ ਪਾਇਆ ਲੋਕਾਂ ਨੇ, ਔਰ ਉਹਨਾਂ ਨੇ ਕਿਹਾ ਕਿ ਅਸੀਂ ਇੰਨੇ ਸਮਾਨ ਦੇ ਨਾਲ ਅਸੀਂ ਤੁਹਾਨੂੰ ਸਮਾਨ ਪ੍ਰੋਵਾਈਡ ਕਰਾ ਕੇ ਦੇਵਾਂਗੇ। ਸੋ ਇਹ ਵੀ ਕੱਲ੍ਹ ਲੁਧਿਆਣੇ ਕੀਤੀ ਔਰ ਅੱਜ ਇੱਥੇ ਕਾਫੀ ਵੱਡਾ ਸਹਿਯੋਗ ਸਾਨੂੰ ਮਿਲਿਆ। ਤਕਰੀਬਨ ਤਕਰੀਬਨ ਲੋਕਾਂ ਨੇ ਕਿਹਾ ਕਿ ਅਸੀਂ ਸੱਤਰ ਤੋਂ ਅੱਸੀ ਲੱਖ ਰੁਪਏ ਦਾ ਜਿਹੜਾ ਸਮਾਨ ਹੈ ਸਮਾਨ ਹੈ ਉਹ ਅਸੀਂ ਇਹਨਾਂ ਹਲਕਿਆਂ ਨੂੰ ਜਾਂ ਹੜ੍ਹ ਪੀੜਤ ਜਗ੍ਹਾਵਾਂ ਤੇ ਪਹੁੰਚਾਉਣ ਦਾ ਅੱਜ ਵਾਅਦਾ ਤੇ ਪ੍ਰਣ ਕਰਦੇ ਹਾਂ। ਸੋ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਤਿਲ ਫੁੱਲ ਭੇਟਾ, ਆਪਦੀਆਂ ਜੇਬਾਂ ਦੀਆਂ ਤਨਖਾਹਾਂ, ਆਪਦੀਆਂ ਨਿੱਜੀ ਕਮਾਈ ਚੋਂ, ਜੋ ਰਾਹੁਲ ਗਾਂਧੀ ਦੇ ਆਦੇਸ਼ ਹੈ ਕਿ ਤੁਸੀਂ ਬਾਹਰ ਨਿਕਲ ਕੇ ਇਹ ਕੰਮ ਕਰਨਾ, ਤੇ ਉਹ ਅੱਜ ਸਾਨੂੰ ਇੱਥੇ ਸਾਡੀ ਲੀਡਰਸ਼ਿਪ ਨੇ ਇਸ ਗੱਲ ਦਾ ਭਰੋਸਾ ਦਿਵਾਇਆ ਕਿ ਅਸੀਂ ਇਹ ਕਰਾਂਗੇ। ਇਹਦੇ ਨਾਲ ਨਾਲ ਔਜਲਾ ਸਾਹਿਬ ਦਾ ਜਿਹੜਾ ਅਖਤਿਆਰੀ ਫੰਡ ਹੋਏਗਾ, ਜਿੱਥੇ ਉਹ ਡਿਜ਼ਾਸਟਰ ਦੇ ਅਧੀਨ ਲੱਗ ਸਕਦਾ ਹੈ, ਉਹ ਪੰਜਾਹ ਹੋਵੇ, ਸੱਠ ਹੋਵੇ, ਪੱਚੀ ਹੋਵੇ, ਉਹ ਵੀ ਇਹਨਾਂ ਨੇ ਆਲਰੇਡੀ ਕੀਤਾ ਵੀ ਹੈ ਤੇ ਹੋਰ ਵੀ ਪੰਜਾਹ ਲੱਖ ਰੁਪਇਆ ਜਿਹੜਾ ਜਿੰਨਾ ਵੀ ਹੋਏਗਾ, ਜਿੰਨਾ ਵੀ ਦੇ ਸਕਦੇ ਹੋਣਗੇ, ਜਿੰਨਾਂ ਦੀਆਂ ਲਿਮਿਟਸ ਹੋਣਗੀਆਂ, ਉਹ ਅਸੀਂ ਆਉਣ ਵਾਲੇ ਸਮੇਂ 'ਚ ਦਿਆਂਗੇ। ਇਹਦੇ ਮੁਤਲਕ ਅਸੀਂ ਪੰਜ ਛੇ ਬੰਦਿਆਂ ਦੀ ਕਮੇਟੀ ਬਣਾਈ ਹੈ, ਹੜ੍ਹ ਰਾਹਤ ਕੋਆਰਡੀਨੇਸ਼ਨ ਕਮੇਟੀ। ਇਹ ਸਾਰੀਆਂ ਚੀਜ਼ਾਂ ਨੂੰ, ਸਮਾਨ ਨੂੰ ਪ੍ਰੋਕਿਉਰ ਕਰੇਗੀ, ਬਾਜ਼ਾਰ ਚੋਂ ਲਏਗੀ, ਜਿਹਦੇ ਵਿੱਚ ਅਸ਼ਵਨੀ ਪੱਪੂ ਜੀ ਹੈ, ਸੱਚਰ ਜੀ ਹੈ, ਸਾਡੇ ਲੱਕੀ ਜੀ ਹੈ ਕੌਂਸਲਰ, ਵਿਕਾਸ ਸੋਨੀ ਜੀ ਹੈ, ਸੁਨੀਲ ਦੱਤੀ ਜੀ ਹੈ, ਅਜਨਾਲਾ ਸਾਹਿਬ, ਤੇ ਨਾਲ ਹੀ ਜਿਹੜਾ ਥੱਲੇ ਪਹੁੰਚਾਉਣ ਦਾ ਕੰਮ, ਉਹਦੇ ਵਿੱਚ ਸਾਡੇ ਐਮਪੀ ਸਾਹਿਬ ਹੈਗੀ ਹੈ, ਸਰਕਾਰੀਆ ਸਾਹਿਬ ਹੈ, ਅਜਨਾਲਾ ਸਾਹਿਬ ਹੈ, ਆਪਦੇ ਆਪਦੇ ਜਿੱਥੇ ਹਲਕੇ, ਕਿਉਂਕਿ ਅੱਜ ਰਾਜਾ ਸੰਸੀ ਤੇ ਅਜਨਾਲੇ ਦੀ ਹਜੇ ਦਿੱਕਤ ਆਈ ਹੈ, ਤੇ ਬਾਕੀ ਸਾਡੇ ਸਾਰੇ ਕੌਂਸਲਰ ਸਾਹਿਬਾਨ ਇਹ ਵੀ ਨਾਲ ਜਾ ਕੇ, ਲੀਡਰ ਸਾਹਿਬਾਨ ਉਹਨਾਂ ਹਲਕਿਆਂ ਦੇ ਵਿੱਚ ਇਹ ਰਾਹਤ ਦਾ ਜਿਹੜਾ ਸਮਾਨ ਹੈ, ਲੋਕਾਂ ਦੀ ਮਦਦ ਦਾ ਕੰਮ ਕਰਾਂ। ਸੋ ਇਸ ਕਰਕੇ ਅੱਜ ਦੀ ਇਹ ਮੀਟਿੰਗ ਸੱਦੀ ਗਈ ਹੈ। ਆਉਣ ਵਾਲੇ ਦਿਨਾਂ 'ਚ ਆਪਰੇਸ਼ਨਲ ਕਮੇਟੀ ਜਿਹੜੀ ਹੋਊਗੀ, ਉਹ ਅਸੀਂ ਸਾਰੇ ਆਪਦੇ ਪੇਜ ਵਗੈਰਾ ਤੇ ਵੀ ਪਾ ਦਿਆਂਗੇ। ਕਿਸੇ ਨੂੰ ਵੀ ਕੋਈ ਦਿੱਕਤ ਹੋਵੇ ਇਹਨਾਂ ਹਲਕਿਆਂ ਦੇ ਵਿੱਚ, ਉਹ ਉਹਨਾਂ ਲੋਕਾਂ ਨਾਲ, ਸਾਡੇ ਨਾਲ ਕੰਟੈਕਟ ਕਰ ਸਕਦਾ। ਅੱਜ ਇੱਕ ਖੇਤੀਬਾੜੀ ਮੰਤਰੀ ਆਏ ਹੋਏ ਨੇ, ਸ਼ਿਵਰਾਜ ਚੌਹਾਨ। ਛੇ ਮੈਂਬਰ ਆਫ ਪਾਰਲੀਮੈਂਟ ਅੱਜ ਡੈਲੀਗੇਸ਼ਨ ਦੇ ਰੂਪ ਦੇ ਵਿੱਚ ਤਕਰੀਬਨ ਛੇ ਵਜੇ ਲੇਟ ਹੋ ਗਏ ਆ, ਮਿਲਦੇ ਆ ਉਹਨਾਂ ਨੂੰ, ਜਿਹਦੇ 'ਚ ਅਸੀਂ ਡਿਮਾਂਡ ਰੱਖੀ ਹੈ। ਕਾਫੀ ਚੀਜ਼ਾਂ ਅਸੀਂ ਮੈਮੋਰੈਂਡਮ ਤਿਆਰ ਰੱਖਿਆ ਕਿ ਐਵੇਂ ਗੇੜਾ ਮਾਰਨ ਦਾ, ਗਵਰਨਰ ਸਾਹਿਬ ਗੇੜਾ ਮਾਰ ਗਏ, ਕਿਸ਼ਤੀ ਤੇ ਚੜ੍ਹ ਗਏ, ਮਾਨ ਸਾਹਿਬ ਆ ਗਏ, ਉਹ ਚਾਰ ਪੰਜ ਸਵਾਰੀਆਂ ਢੋ ਲੈਂਦੀ, ਉਦੋਂ ਤੱਕ ਬੰਦਿਆਂ ਨੂੰ ਕੱਢ ਲੈਂਦੀ, ਉਹਦਾ ਕੋਈ ਫਾਇਦਾ ਨਹੀਂ। ਤੁਸੀਂ ਦੇ ਕੀ ਰਹੇ ਹੋ ਸਾਡੇ ਵਾਸਤੇ? ਰਾਹਤ ਪੈਕੇਜ ਕੀ ਹੈ? ਪਸ਼ੂ ਰੁੜ ਗਏ ਸਾਡੇ, ਮਰ ਗਏ, ਕੈਜ਼ੁਅਲਟੀਜ਼ ਹੋ ਗਈਆਂ, ਬੰਦੇ ਮਰ ਗਏ, ਬੱਚੇ ਮਰ ਗਏ, ਤਿੰਨ ਬੱਚੇ ਤਾਂ ਲੁਧਿਆਣੇ 'ਚ ਮਰ ਗਏ ਪਾਣੀ ਦੀ ਮਾਰ ਦੇ ਨਾਲ, ਇੱਥੇ ਕਈ ਮਰ ਗਏ ਸੈਂਕੜੇ। ਸਾਡੇ ਲੱਖਾਂ ਦੀ ਤਾਦਾਦ 'ਚ ਸਾਡੀ ਜ਼ਮੀਨ ਜਿਹੜੀ ਹੈ, ਕੋਠੇ ਡਿੱਗ ਪਏ, ਪੰਪ ਸਾਡੇ ਬਹਿ ਗਏ, ਟਿਊਬਵੈੱਲ ਬਹਿ ਗਏ। ਸੋ ਕਾਫੀ ਸਾਡਾ ਨੁਕਸਾਨ ਹੋ ਗਿਆ ਮਕਾਨਾਂ ਦਾ, ਘਰਾਂ ਦਾ, ਜਿਹਦੇ ਵਿੱਚ ਅਸੀਂ ਡਿਮਾਂਡਸ ਰੱਖੀਆਂ ਕਿ ਘਰ ਦੇ ਲਈ ਪ੍ਰਤੀ ਲੱਖ ਰੁਪਇਆ ਤੁਸੀਂ ਕਮ ਸੇ ਕਮ, ਕਿਉਂਕਿ ਕੋਠਾ ਅੱਜ ਕੱਲ੍ਹ ਮਹਿੰਗਾਈ ਇੰਨੀ ਹੈ, ਲੱਖ ਰੁਪਏ ਤੋਂ ਘੱਟ ਨਹੀਂ ਪੈਂਦਾ। ਕੁਝ ਪੰਜਾਬ ਦੀ ਸਰਕਾਰ ਦੇਵੇ, ਕੁਝ ਸੈਂਟਰ ਸਰਕਾਰ ਦੇਵੇ। ਐਵੇਂ ਅਸੀਂ ਪੰਜਾਹ ਹਜ਼ਾਰ ਪਸ਼ੂ ਦੇ ਬਾਰੇ ਗੱਲ ਕੀਤੀ ਹੈ ਕਿ ਘੱਟੋ ਘੱਟ ਪੰਜਾਹ ਹਜ਼ਾਰ ਪਸ਼ੂ ਦਾ, ਕਿਉਂਕਿ ਅੱਜ ਕੱਲ੍ਹ ਜੇ ਮੱਝ ਵੀ ਲੈਣੀ ਹੋਵੇ ਤਾਂ ਲੱਖ ਰੁਪਏ ਦੀ।
ਜਿੱਥੇ ਨੁਕਸਾਨ ਹੋਇਆ। ਐਵੇਂ ਸਾਡਾ ਹੈਗਾ ਕਿ ਘੱਟੋ ਘੱਟ ਲੱਖ ਰੁਪਇਆ, ਕਿਉਂਕਿ ਲੱਖ ਰੁਪਇਆ ਇਸ ਕਰਕੇ ਨਹੀਂ ਪੰਜਾਹ ਹਜ਼ਾਰ ਨਾਲ ਵੀ ਸਰ ਲੈਂਦੇ, ਕਿਉਂਕਿ ਹਜੇ ਪਾਣੀ ਨਹੀਂ, ਝੋਨੇ ਦੀ ਫਸਲ ਮਰ ਗਈ ਹੈ ਤੇ ਰੇਤ ਆ ਗਿਆ, ਰੇਤ ਚੱਕਣਾ ਵੀ ਹੈ। ਉਹ ਜਾਂ ਜੇ ਨਹੀਂ ਤਾਂ ਤੁਸੀਂ ਉਹਨਾਂ ਨੂੰ ਕਣਕ ਦਾ ਬੀ ਜਿਹੜਾ ਹੈ ਉਹ ਤੁਸੀਂ ਫ੍ਰੀ ਦਿਓ ਜਿਹੜੀ ਅਗਲੀ ਫਸਲ ਵੰਡਣ ਵਾਸਤੇ। ਇਹ ਤਾਂ ਪੰਜਾਬ ਸਰਕਾਰ ਕਰ ਸਕਦੀ ਹੈ। ਐਵੇਂ ਖੇਤੀਬਾੜੀ ਮੰਤਰੀ ਸਾਹਿਬ ਇੱਧਰ ਟੂਰ ਲਾ ਲੈਣ, ਇੱਧਰ ਲਾ ਲੈਣ, ਅਫਸਰਾਂ ਨੂੰ ਕੰਮਾਂ ਤੋਂ ਵੀ ਹਟਾ ਦੇਣ। ਉਹ ਡਰੋਨ ਦੇ ਰਾਹੀਂ ਕੀ ਡਿੱਗ ਰਿਹਾ ਉਹ ਤੁਹਾਨੂੰ ਪਤਾ ਹੀ ਹੈ, ਉਹਦੇ ਬਾਰੇ ਨਹੀਂ ਮੈਂ ਚਰਚਾ ਕਰਨੀ। ਮੈਂ ਤੁਹਾਨੂੰ ਕਿਹਾ ਮੈਂ ਰਾਜਨੀਤੀ ਕਰਨੀ ਆਇਆ, ਮੈਂ ਆਪਣਾ ਕੰਮ ਕਰਨ ਵਾਸਤੇ ਆਇਆ। ਸੋ ਇਹ ਸਾਡੀ ਡਿਮਾਂਡ ਹੈ ਕਿ ਕਮ ਸੇ ਕਮ ਨਰਿੰਦਰ ਮੋਦੀ ਜੀ ਟੈਲੀਫੋਨ ਤੇ ਜਿਹੜੀ ਗੱਲ ਕੀਤੀ ਆ, ਰਾਹੁਲ ਗਾਂਧੀ ਨੇ ਵੀ ਡਿਮਾਂਡ ਕੀਤੀ ਹੈ ਕਿ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਇਮੀਡੀਏਟ ਸੈਂਕਸ਼ਨ, ਘੱਟੋ ਘੱਟ ਰਿਲੀਫ ਪੰਜਾਬ ਨੂੰ ਦੇਣਾ ਚਾਹੀਦਾ ਹੈ ਔਰ ਇਹਦੇ ਨਾਲ ਨਾਲ ਪੰਜਾਬ।